ਅਮਨਾ ਨਾਮ ਦਾ ਮੇਰਾ ਨਾਮ ਹੈ ਜੀ ਵਿਜੇਂਦਰ ਕੁਮਾਰ ਫਾਇਰ ਅਫਸਰ ਗੁਵਾਲੀ ਫਾਇਰ ਸਟੇਸ਼ਨ ਤੋਂ ਹੀ ਆਪਣਾ ਫਾਇਰ ਟੈਂਡਰ ਲਿਆਂਦਾ ਸਾਨੂੰ 11:50 ਤੇ ਤਲਾਹ ਮਿਲੀ ਸੀ ਮਟਾਲਾ ਰੋਡ ਮੁਸਤਫਾ ਆਵਾਜ਼ ਬਿਜਲੀ ਘਰ ਦਾ ਪਰਫਾਰਮ ਅੱਗ ਲੱਗੀ ਆ ਤੇ ਫੌਰਨ ਹੀ ਆਪਣਾ ਫਾਇਰ ਟੈਂਡਰ ਕੱਢਿਆ ਸਾਡੇ ਆਨ ਤੋਂ ਪਹਿਲਾਂ ਆਉਣ ਵਾਲਾ ਫਾਇਰ ਸਟੇਸ਼ਨ ਅੱਗ ਬੁਝਾ ਰਿਹਾ ਸੀ ਜੀ ਉਹ ਪਾਣੀ ਖਤਮ ਹੋ ਗਏ ਉਹ ਚਲੇ ਗਏ ਤੇ ਮੁਰਕੇ ਅਸੀਂ ਉਸੇ ਪਆਪਾਂ ਦੇ ਕੰਮ ਕਰਨਾ ਸ਼ੁਰੂ ਕਰਤਾ ਜੀ ਆਦੁੱਲਾ ਸੀ ਹੁਣ ਪੂਰਾ ਕੰਟਰੋਲ ਬੁਝਾਤਾ ਹੈ ਇਹ ਤੁਸੀਂ ਦੇਖ ਸਕਦੇ ਹੋ ਅੱਗ ਵੀ ਚੁੱਭੀ ਆ ਅੱਗ ਬਹੁਤ ਜ਼ਿਆਦਾ ਵੱਸ ਸਕਦੀ ਕਿਉਂਕਿ ਇੱਥੇ ਲੋਗਾਂ ਦਾ ਪਿਆ ਸੀ ਤੇਲ ਜੇ ਉਹਨੂੰ ਲੱਗ ਜਾਂਦੀ ਤਾਂ ਫਿਰ ਬੜੀ ਮੁਸ਼ਕਲ ਹੋ ਜਾਂਦੀ ਜਿੱਕ ਸਾਡੇ ਬਾਰੂਦ ਦੇ ਉੱਪਰ ਅੱਗ ਲੱਗੀ ਆ ਬਹੁਤ ਵੱਡੀ ਗਿਣਤੀ ਚ ਟਰਾਂਸਫਾਰਮ ਦੇ ਜਿਹੜੇ ਇੱਥੇ ਪਏ ਸੀ ਤੇ ਡੀਜ਼ਲ ਵੀ ਸੀ ਇਹਨਾਂ ਦੇ ਵਿੱਚ ਕਿੰਨੀ ਮੁਸ਼ਕਲ ਆਈ ਆ ਲੇਕਿਨ ਅਸੀਂ ਅੱਗ ਇਧਰ ਪਤਾ ਨਹੀਂ ਨਾ ਦਿੱਤੀ ਆਪਣੇ ਫੋਮ ਪਾ ਕੇ ਨਾ ਫੋਮ ਨਾਲ ਅਸੀਂ ਅੱਗ ਨੂੰ ਪੂਰੀ ਤਰ੍ਹਾਂ ਬਚਾ ਲਿਆ ਜੀ ਆਲੇ ਵਿੱਚ ਫੋਮ ਪਾ ਕੇ ਕੈਮੀਕਲ ਹੁੰਦਾ ਸਾਡਾ ਜੀ ਉਡੀ ਜਤੋ ਜਦ ਨਾਲ ਅੱਗ ਨੂੰ ਬਿਲਕੁਲ ਕੰਪਲੀਟਲੀ ਬੁਝਾਤਾ ਇੱਥੋਂ ਦੇ ਜਿਹੜੇ ਆਪਣੇ ਹੈਗੇ ਨੇ ਮੁਲਾਜ਼ਮ ਜਿਹੜੇ ਜੁਨਾ ਸੇਵਿੰਗ ਕਰਾਤੀ ਜੀ ਹੁਣ ਲੱਗ ਕੰਟਰੋਲ ਆ ਅੱਗ ਤੇ ਆ ਕੋਈ ਕਾਰਨ ਪਤਾ ਲੱਗਾ ਕਿਉਂ ਕਾਰਨ ਤੇ ਇਹਨਾਂ ਦੇ ਮੁਤਾਬਕ ਤੇ ਕਹਿੰਦੇ ਆ ਵੀ ਸ਼ਾਰਟ ਸਰਕਟ ਹੋਇਆ ਬਾਕੀ ਇਹ ਬੂਟੀ ਬਾਟੀ ਸੁੱਕੀ ਸਕੀ ਹੈਗੀ ਉਹਦੇ ਨਾਲ ਫਿਰ ਅੱਗ ਭੜਾ ਜਾਂਦੀ ਆ ਬਾਕੀ ਸ਼ਾਰਟ ਸਰਕਟ ਹੀ ਹੋਇਆ ਹਨਾ ਕਿੱਡਾ ਕੋ ਵੱਡਾ ਨੁਕਸਾਨ ਹੋ ਸਕਦਾ ਸੀ ਦੇਖੋ ਜੀ ਜੇ ਤੇਲ ਨੂੰ ਅੱਗ ਪੈ ਜਾਂਦੀ ਫਿਰ ਤੇ ਕੁਝ ਨਹੀਂ ਕਿਹਾ ਜੀ ਸਾਬ ਬਹੁਤ ਜ਼ਿਆਦਾ ਸੀ ਫਿਰ ਤੋਂ ਜੀ ਕੰਟਰੋਲ ਕਰਨਾ ਬਾਕੀ ਜਦੋਂ ਗੁਰੂ ਮਹਾਰਾਜ ਦੀ ਕਿਰਪਾ ਅੱਗ ਹੀ ਬਚਾ ਕਿੰਨੇ ਫਾਇਰਟੈਂਟਰ ਲੱਗੇ ਫਾਇਰਟੈਂਟਰ ਜੀ 2 ਲੱਗੇ ਜੀ ਠੀਕ ਨਾਮ ਤੇ ਦਾ ਸਰਪਜੀਤ ਸਿੰਘ ਜੀ ਇਹ ਆਪਣਾ ਇਹ ਬੀ ਮੈਕਨਿਕ ਕੰਮ ਕਰਦਾ ਲਾਈਕ ਜਈ ਹੈ ਜੀ ਅਜੈ ਸਾਬ ਕੀ ਗੱਲ ਹੋਈ ਹੈ ਜਿਹੜੀ ਅੱਗ ਲੱਗੀ ਹੈ ਇੱਥੇ ਕੋ ਜੋ ਜੋ ਲੋਡ ਆ ਆਦਰੇ ਤੇ ਤਾਰਾ ਉੱਪਰ ਲੋਡ ਆਦਰੇ ਸਾਡੇ ਨਾਲ ਹੀ 135 ਕੇਵੀ ਹੈਗਾ ਸਬਸਟਰੋ ਉਹਦੇ ਉੱਪਰ ਜੋਰ ਦੀ ਸਪਾਰਕ ਹੋਇਆ ਬੜੇ ਸ਼ੋਰ ਦੀ ਤੇ ਉਹ ਜੋ ਸਪਾਰਕ ਠੰਡ ਗਿਆ ਥੱਲੇ ਘਾ ਨੂੰ ਅੱਗ ਲੱਗੀ 135 ਕੇਵੀ ਤੇ ਫਿਰ ਉਧਰੋਂ ਆਣਾ ਸੰਭਵ ਨਹੀਂ ਹੈ ਸਾਰੀਆਂ ਗੱਟੀਆਂ ਸੀਆਂ ਇਹਦੀ ਮਗਾ ਕੇ ਉਹ ਵੀ ਥੱਲੇ ਘਾਹ ਸੁੱਕਾ ਸੀਗਾ ਤੇ ਫਿਰ ਸਾਰੀ ਅੱਗ ਲੱਗੀ ਸੀਗੀ ਤੇ ਪਰ ਫਾਇਰ ਬ੍ਰਿਗੇਡ ਪਰ ਤੇ ਅਗਵਾਦ ਵਾਲੇ ਸਾਰਾ ਕੋ ਆਪਣਾ ਨਹੀਂ ਚੰਦਾ ਕਰਦੇ ਸੀ ਦੋ ਦੋ ਆਪਣੇ ਬੋਲ ਰੱਖੇ ਨੇ ਸਮਰਸੀ ਨਾਲ ਦੇ ਅਸੀਂ ਦੋਵੇਂ ਬੋਲ ਚਾਗੇ ਪਾਪਾ ਲਾਗੇ ਤੇ ਪਾਣੀ ਪਿਝਾਤਾ ਸੀਗਾ ਪਰ ਫਿਰ ਵੀ ਅਸੀਂ ਕਿਉਂਕਿ ਮੇਰਾ ਫਾਇਰ ਬ੍ਰਿਗੇਡ ਆ ਇਹਨਾਂ ਕੋਲ ਨਾਲ ਕੈਮੀਕਲ ਹੁੰਦਾ ਜੀ ਇਹਨਾਂ ਨੇ ਸਾਰਾ ਕੈਮੀਕਲ ਪਾ ਕੇ ਸਾਰੀ ਅੱਗ ਤੇ ਆਪਾਂ ਕੀ ਕੀ ਲੱਗਦਾ ਕੋਈ ਵੱਡਾ ਹਾਸਾ ਹੋ ਸਕਦਾ ਸੀ ਜਿੱਦਾਂ ਇਹ ਖਰਾਬ ਪਏ ਨੇ ਇਹਨਾਂ ਵਿੱਚ ਤੇਲ ਵੀ ਹੁੰਦਾ ਏ ਤੇ ਨਹੀਂ ਇਹ ਅਸੀਂ ਜੋ ਵੀ ਗੱਡੇ ਜਾਂਦੇ ਨੂੰ ਜੀ ਅਸੀਂ ਪਾਣੀ ਚ ਭੋਗ ਰੱਖ ਗਏ ਗੁਜੇਰਾ ਕੈਂਜਰਮਨ ਇਹਨਾ ਇਹਨਾਂ ਚ ਟੈਂਪਰੇਚਰ ਵਿੱਚ ਉਹ ਵਧ ਰਹਾ ਤੇ ਖਤਰਾ ਹੁੰਦਾ ਹੈ ਪਰ ਨਾਲ ਸਾਨੂੰ ਹਦਾ ਤੈ ਵੀ ਹੁੰਦੀਆਂ ਵੀ ਜਿਹੜੀ ਜਗਾ ਵਾ ਕਿੱਲੀ ਕਰਕੇ ਰੱਖਣੀ ਹੈ ਅਸੀਂ ਜਗਾ ਥਲੋਂ ਕਿਲੀ ਇਹ ਪਚਾ ਤਾਂ ਹੀ ਹੋਇਆ ਵਾ ਵੀ ਜਿਹੜਾ ਸਾਰੀ ਥਲੋਂ ਕਿਲੀ ਸੀ ਨਹੀਂ ਲੱਗਦਾ ਨਹੀਂ ਕਿ ਨਾ ਵੱਡਾ ਹਾਸਾ ਟੱਲਿਆ ਵਾ ਇੱਥੇ ਜਿੱਦਾਂ ਸਮਾਨ ਵੇਖੋ ਕਿਦਾਂ ਪਿਆ ਵਾ ਆਪਣਾ ਗਵਾੜਾ ਹਾਸਾ ਹੋ ਸਕਦਾ ਸੀ ਜੇ ਅਗਰ ਨਹੀਂ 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 ਹਾਸਾ ਤਾਂ ਜਿਹੜੀਆਂ ਜਿਹੜੀਆਂ ਹਾਸਾ ਆਉਂਦਾ ਸੀ ਆਪਾਂ ਉਹ ਜਰੀਆ ਸਰਕਾਰ ਉਹ ਜੋ ਕਾਸ਼ੇ ਨੇ ਜੋ ਪੂਰੀ ਨਾ ਕੀਤੀਆਂ ਜਾਂਦੇ ਸਾਡੇ ਕੋਲ ਸਾਰੇ ਜਿਵੇਂ ਅੱਗ ਬੁਝਾਉ ਉਚੰਤਰ ਨੇ ਸਿਲੰਡਰ ਸਾਰੇ ਕਿਸੀ ਨਾ ਨਰਸਰਗੁਰੇ ਇਹ ਸਾਡੇ ਆਪਣਾ ਸਟੋਰ ਨਾਲੀ ਹੈ ਸਾਰਾ ਸਾਡਾ ਸਟਾਫ ਆ ਆਪਣੇ ਹਲੇ 20-25 ਬੰਦੇ ਨੇ ਮਿੰਟੋ ਬੈਕਰੀ ਸੀ ਇਹ ਪਾਏ ਟੈਂਡਰ ਲੱਗੇ ਆ ਕਿਤੇ ਕੰਮ ਪਾਏ ਤੇ ਬਸ ਦੋ ਹੀ ਘੜੀਆਂ ਜੀ ਹਾਂ ਜੀ ਹੁਣ ਦਿੱਤੀ ਕਾਬੂ ਤੇ ਆ ਜੀ ਹਾਂਜੀ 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 ਅੱਗ ਲੱਗੀ ਨਾ ਹੁਣ ਜਦੋਂ ਉਪਰ ਜਦੋਂ ਸਫਾਰ ਹੋਇਆ ਨਾ ਥੱਲੇ ਜਦੋਂ ਚੁਗਾਰੇ ਡਿਗੇ ਆ ਉਹਨੇ ਗਾ ਕੇ ਥੱਲੇ ਆ ਕੇ ਲਾ ਕੇ ਸੀਗੀ ਪਰ ਉਸੇ ਵੇਲੇ ਫੋਰੀ ਤੋਂ ਆਪਾਂ ਕਾਬੂ ਪਾ ਗਏ ਜੀ ਠੀਕ ਅੱਛਾ